ਟਿੰਡੀ ਵਾਲੇ ਪਿੰਡ ਦੇ ਬੜੇ ਮਾੜੇ ਹਾਲਾਤ ਨੇ। ਇੱਕ ਪਾਸੋਂ ਦਰਿਆ ਘਰਾਂ ਨੂੰ ਖੋਰ-ਖੋਰ ਕੇ ਆਪਣੇ ਵਿੱਚ ਸਮਾਰਿਆ ਤੇ ਦੂਜੇ ਪਾਸੇ ਸੜਕਾਂ ਨੂੰ ਵੀ ਸਮਾਰਿਆ। ਚਾਰੇ ਪਾਸੇ ਮਾੜੇ ਹਾਲਾਤ ਨੇ। ਇੱਧਰ ਦੀ ਤਸਵੀਰ ਵੀ ਵੇਖ ਲਓ, ਲੋਕ ਕਿਵੇਂ ਰੱਸਿਆਂ ਨੂੰ ਫੜ-ਫੜ ਜਾਂਦੇ ਨਜ਼ਰ ਆ ਰਹੇ ਨੇ, ਪਰ ਕਿਸੇ ਨੇ ਸਾਰ ਨਹੀਂ ਲਈ। ਨਾ ਕੋਈ ਸਰਕਾਰ ਆਈ, ਨਾ ਕੋਈ ਲੀਡਰ ਆਇਆ, ਪਰ ਇੱਥੇ ਸਮਾਜ ਸੇਵੀ ਲੋਕ ਜ਼ਰੂਰ ਪਹੁੰਚੇ ਨੇ, ਜਿਹੜੇ ਇੱਥੇ ਵੱਡੇ ਵੱਡੇ ਟਰੈਕਟਰ ਝੋਟਿਆਂ ਵਰਗੇ ਲੈ ਕੇ ਇਹਨਾਂ ਸੜਕਾਂ ਨੂੰ ਬਣਾਉਣ ਦੇ ਲਈ ਪਹੁੰਚੇ ਨੇ। ਤੁਹਾਨੂੰ ਤਸਵੀਰਾਂ ਵੀ ਸਕਰੀਨ ਤੇ ਦਿਖਾ ਦਿੰਨੇ ਆ ਕਿ ਇੱਥੇ ਸਾਰੀ ਸੜਕ ਛੇ ਛੇ ਫੁੱਟ ਡੂੰਘੀ ਹੋ ਗਈ ਆ ਔਰ ਉੱਥੇ ਗੱਟੂ, ਖੰਭੇ, ਇਹੋ ਜਿਹੀਆਂ ਚੀਜ਼ਾਂ ਲਾ ਕੇ ਇਹਨੂੰ ਬਣਾਇਆ ਜਾ ਰਿਹਾ। ਪੂਰੀ ਗੱਲਬਾਤ ਵੀ ਕਰ ਲੈਂਦੇ ਆ। ਬਾਈ ਗੁਰਪ੍ਰੀਤ ਸਿੰਘ ਸੇਖੋਂ ਮੁੱਦਕੀ ਸਾਡੇ ਨਾਲ ਮੌਜੂਦ ਨੇ, ਪੂਰੀ ਗੱਲਬਾਤ ਕਰਦੇ ਆ। ਕਿਵੇਂ ਪਤਾ ਲੱਗਿਆ ਵੀ ਇੱਧਰ ਮਾੜੇ ਇੰਨੇ ਹਾਲਾਤ ਨੇ, ਛੇ ਛੇ ਫੁੱਟ ਡੂੰਘੇ ਟੋਏ ਨੇ, ਘਰ ਡਿੱਗੀ ਜਾਂਦੇ ਨੇ? ਪਤਾ ਕਿੱਥੋਂ ਲੱਗਿਆ ਤੇ ਕਿਵੇਂ ਤੁਸੀਂ ਵੱਡੇ ਵੱਡੇ ਟਰੈਕਟਰ ਲੈ ਕੇ ਆ ਗਏ?
ਵੀਰੇ, ਅਸਲ ਦੇ ਵਿੱਚ ਤੁਹਾਡੀ ਵੀਡੀਓ ਦੇਖੀ ਸੀ ਜਿਹੜੀ ਤੁਸੀਂ ਇੱਥੇ ਬਣਾਈ ਆ, ਤੇ ਉਹ ਦੇਖ ਕੇ ਸਾਨੂੰ ਪਤਾ ਲੱਗਿਆ। ਫਿਰ ਅਸੀਂ ਵੀਰ ਹੋਣਾ ਨਾਲ ਇੱਥੇ ਰਾਬਤਾ ਕਾਇਮ ਕੀਤਾ, ਲਾਡੀ ਵੀਰ ਹੋਣਾ ਨੇ, ਤੇ ਸਾਨੂੰ ਪਤਾ ਲੱਗਿਆ ਵੀ ਇੱਥੇ ਸਾਰੀ ਸੜਕਾਂ ਟੁੱਟ ਚੁੱਕੀਆਂ। ਮਤਲਬ ਇੱਕ ਹਿਸਾਬ ਦਾ ਇਹ ਪਿੰਡ ਦਾ ਲਿੰਕ ਆਪਣੇ ਦੇਸ਼ ਨਾਲੋਂ ਤਾਂ ਟੁੱਟ ਚੁੱਕਿਆ, ਜੇ ਵੇਖਿਆ ਜਾਵੇ ਤਾਂ।
ਓਕੇ,
ਤੇ ਚਲੋ ਹੁਣ ਇਹ ਆ ਵੀ ਆਪਾਂ ਭਰਾ ਨੇ ਛੱਡ ਨਹੀਂ ਸਕਦੇ ਤੇ ਮੋਢੇ ਨਾਲ ਮੋਢਾ ਲਾਉਣਾ ਪੈਣਾ, ਇੱਕ ਦੂਜੇ ਨਾਲ ਖੜਨਾ ਪੈਣਾ ਇਸ ਟਾਈਮ ਤੱਕ, ਕਿਉਂਕਿ ਆਪਣਾ ਫਰਜ਼ ਬਣਦਾ। ਤੇ ਨਹੀਂ, ਹਾਲਾਤ ਇਹਨਾਂ ਦੇ ਬਾਈ ਬਹੁਤ ਮਾੜੇ ਆ, ਇੱਥੇ ਬਹੁਤ ਜ਼ਿਆਦਾ ਪਾਣੀ ਆ। ਉਹ ਦੇਖੋ, ਰੱਸਾ ਉਹਨਾਂ ਨੇ ਸੜਕ ਦੇ ਨਾਲ ਬੰਨਿਆ। ਮੇਰਾ ਮੇਰਾ ਆਪਦਾ ਕੱਦ ਮੇਰਾ ਸਵਾ ਛੇ ਫੁੱਟ ਆ ਤੇ ਮੇਰੇ ਲੱਕ ਨਾਲੋਂ, ਮਤਲਬ ਮੇਰੇ ਇੱਥੋਂ ਇੱਥੋਂ ਤੱਕ ਪਾਣੀ ਉੱਥੇ ਜਾਂਦਾ, ਇੰਨਾ ਪਾਣੀ ਆ। ਤੇ ਛੋਟੇ ਛੋਟੇ ਬੱਚਿਆਂ ਨੂੰ ਵੀ ਇੱਥੋਂ ਲੈ ਕੇ ਜਾਂਦੇ ਆ, ਬਹੁਤ ਪਰੇਸ਼ਾਨ ਨੇ।
ਆ ਟਰੈਕਟਰ ਬੜੇ ਵੱਡੇ ਵੱਡੇ ਕਰੋੜਾਂ ਰੁਪਈਆਂ ਵਾਲੇ ਲਈ ਫਿਰਦੇ ਹੋ, ਇਹ ਇੱਥੇ ਦਰਿਆ 'ਚ ਡਰ ਨਹੀਂ ਲੱਗਿਆ ਵੀ ਇੱਥੇ ਦਰਿਆ 'ਚ ਲਿਆਵਾਂਗੇ, ਰੁੜ ਗਏ ਤਾਂ ਪ- ਪਾਣੀ 'ਚ ਹੀ ਰੁੜ ਗਏ, ਇੰਨਾ ਇੰਨਾ ਪਾਣੀ ਡੂੰਘਾ ਇੱਥੇ?
ਬਾਈ, ਜਿੱਥੇ ਭਰਾਵਾਂ ਦਾ ਰੁੜ ਗਿਆ ਸਾਡਾ ਵੀ ਰੁੜ ਜੂ, ਕੀ ਫਰਕ ਪੈ ਜਾਣਾ।
ਹੂੰ
ਗੱਲ ਇਹ, ਇਹਦੇ ਤੋਂ ਬਿਨਾਂ ਬਾਈ ਖਿੱਚਿਆ ਕੁਝ ਨਹੀਂ ਜਾਣਾ, ਕਿਉਂਕਿ ਉਹ ਜਿੱਥੋਂ ਹੀ ਲੈ ਕੇ ਆਏ ਆ ਤੁਸੀਂ, ਉਹ ਮਤਲਬ ਜਾਂਦੀ ਵਾਰੀ ਸ਼ਾਇਦ ਤੁਸੀਂ ਦਿਖਾ ਸਕੋ ਤਾਂ ਵੇਖ ਲਿਓ, ਭਰਿਆ ਟਰਾਲਾ ਖਿੱਚ ਕੇ ਲਿਆਉਣਾ ਵੱਸ ਦੀ ਗੱਲ ਨਹੀਂ ਸੀ।
ਹੂੰ ਹਾਂਜੀ।
ਇਹ ਤਾਂ ਉਹ ਦੂਜਾ ਟਰੈਕਟਰ ਵੀ ਫੋਰ ਬਾਈ ਫੋਰ ਆ ਤੇ ਇਹ ਵੀ ਪਾ ਕੇ ਫਿਰ ਦੋਵਾਂ ਟਰੈਕਟਰਾਂ ਨੇ ਖਿੱਚ ਕੇ ਉਹਦੇ ਵਿੱਚ ਇੱਕ ਹਿਸਾਬ ਦਾ ਦਰਿਆ ਚੋਂ ਖਿੱਚ ਕੇ ਲਿਆਂਦਾ।
ਹੂੰ ਦਰਿਆ 'ਚੋਂ ਪੂਰੀ ਟਰਾਲੀ ਵੀ ਡੁੱਬੀ ਹੋਈ ਸਹੀ ਵੇਖਿਆ,
ਹਾਂ, ਸਾਰੀ ਟਰਾਲੀ ਡੁੱਬੀ ਉੱਥੋਂ ਕੱਢ ਕੇ ਲਿਆਂਦੀ ਹੈ ਜੀ।
ਹੂੰ ਕਿੰਨੀ ਕੁ ਕੋਸਟ ਹੈਗੀ ਆ ਟਰੈਕਟਰ ਦੀ? ਕਹਿੰਦੇ ਇਹਦਾ ਕਰੋੜ ਡੇਢ ਕਰੋੜ ਦਾ ਟਰੈਕਟਰ ਹੈਗਾ ਜਿਹੜਾ,
ਹਾਂ, ਇੰਨਾ ਕਿ ਸਵਾ ਕਰੋੜ ਤੋਂ ਉੱਤੇ ਹੈ ਜੀ।
ਤੇ ਕਰੋੜ ਦਾ ਟਰੈਕਟਰ ਕਹਿਣ ਨੇ, ਚਲਾਉਣ ਵਾਲੇ ਝੋਟੇ ਅਰਬਾਂ ਦੇ ਨੇ, ਚਲਾਉਣ ਵਾਲੇ ਝੋਟੇ ਅਰਬਾਂ ਦੇ ਨੇ, ਕਰੋੜਾਂ ਦੀ ਕਿਹੜੀ ਗੱਲ ਆ, ਇਹ ਤੇ ਅਰਬਾਂ ਖਰਬਾਂ ਖੜੇ ਕਰ ਦੇਣਗੇ।
ਸਵਾ ਕਰੋੜ।
ਜਿਹੜੇ ਝੋਟੇ ਖਲੋਤੇ, ਜਿਹੜੇ ਚਲਾਉਣ ਦੇ, ਉਹ ਉਹਨਾਂ ਦੀ ਗੱਲ ਕਰੋ ਤੁਸੀਂ, ਜਿਹੜੇ ਸੂਰਮੇ ਖਲੋਤੇ ਪਿੰਡ ਵਾਲੇ ਇੱਥੇ, ਕਿ ਨਹੀਂ ਬਈ?
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ।
ਅੱਛਾ, ਕਹਿੰਦੇ ਵੀ ਇੱਥੇ ਇੱਥੋਂ ਤੱਕ ਇਹ ਲਾਸਟ ਪਿੰਡ ਆ, ਸੰਪਰਕ ਵੀ ਟੁੱਟ ਗਿਆ, ਨਾ ਭਾਰਤ ਚ ਰਿਹਾ, ਨਾ ਪੰਜਾਬ ਚ ਰਿਹਾ, ਨਾ ਪਾਕਿਸਤਾਨ ਚ ਰਿਹਾ, ਇਹਦਾ ਸੰਪਰਕ ਟੁੱਟਿਆ ਹੋਇਆ। ਲੋਕ ਵਿਚਾਰੇ ਕਿਸ਼ਤੀਆਂ 'ਚ ਕਿਵੇਂ ਨਾ ਕਿਵੇਂ ਪਾਣੀ ਰਹੀ ਆ ਰਹੇ ਆ। ਨਾ ਕੋਈ ਲੀਡਰ ਪਹੁੰਚਿਆ, ਨਾ ਕੋਈ ਪ੍ਰਸ਼ਾਸਨ ਪਹੁੰਚਿਆ, ਪਰ ਤੁਸੀਂ ਪਹੁੰਚ ਗਏ।
ਉਹਨਾਂ ਦਾ ਤਾਂ ਕੰਮ ਹੀ ਹੈ ਜੀ, ਉਹਨਾਂ ਨੇ ਪਹੁੰਚਣਾ ਹੀ ਨਹੀਂ।
ਹੂੰ
ਤੇ ਸਾਡਾ ਕੰਮ ਇਹ ਵੀ ਸਾਡੀ ਵੀ ਮਹਾਰਾਜ ਨੇ ਜ਼ਿੰਮੇਵਾਰੀ ਲਾਈ ਆ ਵੀ ਅਸੀਂ ਸਿਰ ਫਸਾਉਣਾ ਹੀ ਫਸਾਉਣਾ ਜਾ ਕੇ।
ਹੂੰ
ਹੁਣ ਅਸੀਂ ਗੱਲ ਇਹ ਵੀ ਭਰਾ ਨੇ ਆਉਣਾ ਹੀ ਪੈਣਾ ਸੀ ਬਾਈ, ਕੋਈ ਇਹ 'ਚ ਦੋ ਰਾਏ ਨਹੀਂ।
ਹੂੰ ਹੂੰ ਤੁਸੀਂ ਇਸੇ ਪਿੰਡ ਦੇ ਜੀ?
ਹਾਂਜੀ ਬਾਈ ਜੀ, ਅਸੀਂ ਇਸ ਪਿੰਡ ਦੇ ਹਾਂ, ਟਿੰਡੀ ਵਾਲੇ ਦੇ ਜੀ ਬਾਈ ਜੀ।
ਹਾਂ,
ਬਾਈ ਜੀ ਸਾਡੇ ਪਿੰਡ ਦੇ ਬਹੁਤ ਮਾੜੇ ਹਾਲਾਤ ਨੇ ਗਲਤ ਬਾਈ ਜੀ। ਕੱਲ ਵੀ
ਕੋਈ ਆਇਆ ਹੋਰ ਆਇਆ ਕੋਈ ਇਸ ਤੋਂ ਪਹਿਲਾਂ?
ਬਾਈ ਜੀ ਆਪਣੇ ਵਾਰਸ ਪੰਜਾਬ ਦੇ ਬਾਈ ਆਈ ਜਾਂਦੇ ਆ, ਬਸ ਸਾਡਾ ਪੁੱਛ ਦੱਸ ਵੀ ਜਿੱਦਾਂ ਕਹਿੰਦੇ ਪਾਣੀ ਥੋੜਾ ਜਿਹਾ ਉਤਰੇਗਾ, ਜਿੱਦਾਂ ਪਿੰਡ ਨੂੰ ਢਾਹ ਲੱਗੀ ਹੈ ਬਾਈ ਜੀ। ਤੁਹਾਡੇ ਚੈਨਲ ਰਾਹੀਂ ਮਾਧਿਅਮ ਲਈ ਕੱਲ ਵੀ ਅਸੀਂ ਖਬਰ ਲਵਾਈ ਸੀ, ਪਿੰਡ ਦੇ ਕੋਲ ਕਰੀਬ ਆ ਗਿਆ ਜਿਹੜਾ ਪੰਜ ਛੇ ਕਿੱਲੇ ਵਾਟ ਦੂਰ ਸੀ। ਸਾਡੇ ਪਿੰਡ ਦੇ ਨੰਬਰਦਾਰ ਦਾ ਘਰ ਆਪਣੇ ਜ਼ਮੀਨ ਰੋੜ ਕੇ ਲੈ ਗਿਆ, ਨਾਲ ਹੀ ਇੱਕ ਹੋਰ ਘਰ ਹੈ ਉਹ ਵੀ ਡੇਗ ਰਿਹਾ ਜੀ।
ਸੜਕ ਬਣਾਉਣ ਕੋਈ ਮਹਿਕਮਾ ਜਾਂ ਕੋਈ ਅਫਸਰ ਜਾਂ ਕੋਈ ਲੀਡਰ ਆਇਆ? ਸੜਕ ਜਿਹੜੀ ਤੁਹਾਡੀ ਹੁਣ ਬਣ ਰਹੀ ਹੈ?
ਬਾਈ ਜੀ ਹੁਣ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ, ਉਹ ਪਤਾ ਨਹੀਂ ਕਿੱਥੇ ਬੈਠ ਕੇ ਵੱਡੇ ਵੱਡੇ ਐਮਐਲਏ ਜਿਹੜੇ ਬਣੇ ਨੇ ਕਾਗਜ਼ਾਂ 'ਚ ਕੀ ਕੀਤੀ ਜਾਂਦੇ ਨੇ। ਅਸੀਂ ਤਾਂ ਵੇਖ ਲਓ ਬਾਈ ਦਾ ਬਹੁਤ ਧੰਨਵਾਦ ਜਿਹੜਾ ਸਾਡੇ ਪਿੰਡ ਆ ਕੇ ਜਿਹੜੇ ਸਾਡੇ ਸੜਕ ਤਾਂ ਕੋਈ ਚੱਲਣ ਜੋਗੇ, ਕੋਈ ਸੁੱਕਾ ਰਾਸ਼ਨ ਜਿੱਦਾਂ ਵੀ ਕੋਈ ਮਾੜਾ ਮੋਟਾ ਆਉਂਦਾ ਪਿੰਡ ਦਾ ਆਉਣ ਜਾਣ, ਕੋਈ ਬਿਮਾਰ ਹੋ ਜਾਂਦਾ ਉਹਦੇ ਵਾਸਤੇ ਸਾਡੀ ਸੜਕ ਬਣਾਉਣ ਵਾਸਤੇ ਬਾਈ ਜੀ ਪਹੁੰਚੇ ਨੇ। ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਪਿੰਡ ਵੱਲੋਂ ਬਾਈ ਜੀ।
ਹੋਰ ਕਿਸੇ ਨੇ ਕੀਤੀ ਮਦਦ?
ਨਹੀਂ ਸਰ, ਕੋਈ ਨਹੀਂ ਮਦਦ ਕੀਤੀ ਕਿਸੇ ਨੇ।
ਕੌਣ ਕੌਣ ਆਇਆ ਸਹੀ ਦੱਸਿਓ।
ਸਹੀ ਲਗਭਗ ਕੋਈ ਨਹੀਂ, ਮੈਂ ਤਾਂ ਨਹੀਂ ਵੇਖਿਆ ਜੀ। ਹਾਂਜੀ,
ਹੁਣ ਸੜਕ ਬਣ ਰਹੀ ਹੈ।
ਲੀਡਰ ਵਗੈਰਾ ਨਹੀਂ ਆਏ, ਲੀਡਰ ਵਗੈਰਾ ਨਹੀਂ ਆਏ, ਸਮਾਜ ਸੇਵੀ ਜ਼ਰੂਰ ਵੀਰ ਪਹੁੰਚਦੇ ਪਏ ਨੇ, ਜਿੱਦਾਂ ਆਪਣੇ ਵਾਰਸ ਪੰਜਾਬ ਦੇ ਹੋ ਗਏ ਬਾਈ, ਜਿੱਦਾਂ ਇਹ ਬਾਈ ਵਾਰੀ ਆਏ ਨੇ ਸਾਡੇ ਵਾਸਤੇ ਵਿੱਚ ਗੁਰਪ੍ਰੀਤ ਸੇਖੋਂ ਜੀ, ਇਹਨਾਂ ਦਾ ਬਹੁਤ ਧੰਨਵਾਦ।
ਹਾਂਜੀ, ਸੜਕ ਬਣ ਪਰ ਲੇਕਿਨ ਸੁੱਖ ਬਾਈ ਉਹ ਸੜਕ ਬਾਰੇ ਕਿਸੇ ਨੇ ਸੋਚਿਆ ਵੀ ਦਿਮਾਗ 'ਚ ਕਿਸੇ ਦੇ ਨਹੀਂ ਪਈ। ਇਹ ਬਾਈ ਆਏ ਅੱਜ, ਸਾਨੂੰ ਵੀ ਖੁਸ਼ੀ ਹੋਈ ਇਸ ਕਰਕੇ ਬਾਈ ਦਾ ਧੰਨਵਾਦ ਕਰਦੇ ਹਾਂ ਜੀ।
ਹਾਂ ਵੀ ਜੇ ਤੁਹਾਡੀ ਸੜਕ ਸੜਕ ਹੀ ਬਣ ਗਈ, ਤੁਸੀਂ ਲੰਘਣ ਟੱਪਣ ਲੱਗ ਪਏ, ਤੁਸੀਂ ਰਾਸ਼ਨ ਵੀ ਲੈ ਆਉਂਗੇ, ਭਾਵੇਂ ਗੱਟੀ ਤੋਂ ਲੈ ਆਓ, ਕਿਤੋਂ ਵੀ ਲੈ ਆਓ, ਹਨਾ?
ਹਾਂਜੀ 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 ਹਾਂਜੀ।
ਬਾਈ ਜੀ ਵਾਰੀ ਸਾਡੇ ਵਾਸਤੇ
ਉਵੇਂ ਤਾਂ ਰਾਸ਼ਨ ਵੀ ਨਹੀਂ ਤੁਹਾਡੇ ਆਇਆ ਮੈਨੂੰ ਪਤਾ ਇੱਥੇ, ਕਿਉਂਕਿ ਸੜਕ ਟੁੱਟੀ ਸੀ।
ਨਹੀਂ ਕੁਛ ਆਇਆ ਬਾਈ ਜੀ, ਅਸੀਂ ਨਹੀਂ ਨਹੀਂ ਕੁਛ ਵਾਰਸ ਪੰਜਾਬ ਦੇ ਆ ਕੇ ਕੁਛ ਰਾਸ਼ਨ ਆਇਆ ਸੀ ਬਾਈ ਜੀ, ਨਹੀਂ ਬੋਟ ਰਾਹੀਂ ਆਉਂਦਾ ਮੈਂ, ਕੁਛ ਆਉਂਦਾ ਪਿੱਛੇ ਕੋਈ ਚਾਰਾ ਵੀ ਡੰਗਰਾਂ ਦਾ ਥੋੜਾ ਬਹੁਤ ਆਉਂਦਾ।
ਨਹੀਂ ਆਇਆ ਜੀ, ਨਹੀਂ। ਕੁਛ ਆਂਦਾ ਰਿਹਾ ਕੁਛ ਜਿਵੇਂ ਬੋਰਡ ਤੇ ਬੋਰਡ ਰਾਹੀਂ।
ਰਸਤਾ ਟੁੱਟਣ ਕਰਕੇ ਨਹੀਂ ਅੱਗੇ ਆ। ਅਸੀਂ ਇਹ ਕਹਿੰਦੇ ਵੀ ਇਹਦਾ ਰਸਤੇ ਦਾ ਸਰਕਾਰਾਂ ਨੇ ਕੁਛ ਨਹੀਂ ਸੋਚਿਆ। ਅਸੀਂ ਕਹਿੰਦੇ ਪਰਮਾਨੈਂਟ ਇਹਦੇ ਮੋਘੇ ਪਾ ਕੇ, ਜਿੱਦਾਂ ਭਗਵੰਤ ਮਾਨ ਕਹਿੰਦਾ ਹੈ ਮੁੱਖ ਮੰਤਰੀ ਸਾਡੇ ਵਿਚਕਾਰ ਆਇਆ ਸੀ, ਮੈਂ ਵੀ ਗੱਲ ਕੀਤੀ, ਮੈਂ ਕਿਹਾ ਬਾਈ ਜੀ ਆ ਮੁੱਖ ਮੰਤਰੀ ਸਾਹਿਬ ਤੋਂ ਤੁਹਾਡੇ ਅੱਗੇ ਸਾਡੀ ਆ ਝੋਲੀ ਏ, ਸਾਡੇ ਜ਼ਮੀਨਾਂ ਬਹੁਤ ਬਹੁਤ ਕੱਚੀਆਂ ਹੋ ਗਈਆਂ, ਦੋ ਹਜ਼ਾਰ ਨੌ ਚ ਬਾਦਲ ਸਾਹਿਬ ਨੇ ਪੱਕੀਆਂ ਕੀਤੀਆਂ ਸੀ ਤੇ ਸਾਡੀ ਜ਼ਮੀਨਾਂ ਦੇ ਆ ਕਰ ਦਿਓ ਸਾਡਾ ਹੱਲ। ਤੇ ਮੈਂ ਦਿਲ ਮਾੜਾ ਕਰਕੇ ਕਿਹਾ ਵੀ ਸਾਡੀ ਜ਼ਮੀਨਾਂ ਦਾ ਹੱਲ, ਕਹਿੰਦੇ ਸੈਂਟਰ ਦੇ ਵਾਸਤੇ ਕੋਰਟ 'ਚ ਕੇਸ ਏ। ਦੋ ਹਜ਼ਾਰ ਨੌ 'ਚ ਜਿਹੜੀਆਂ ਰਜਿਸਟਰੀਆਂ ਕਰਾਈਆਂ ਸੀ, ਅੱਜ ਵੀ ਕੁਛ ਸਾਡੇ ਪਿੰਡ ਦੇ ਵੀਹ ਦੀਆਂ ਕਾਲੂਵਾਲ ਦੀਆਂ ਪੱਕੀਆਂ ਜ਼ਮੀਨਾਂ ਹੈਗੀਆਂ ਨੇ। ਜਿਹੜੀ ਜ਼ਮੀਨਾਂ ਰਹਿ ਗਈਆਂ ਪਤਾ ਨਹੀਂ ਕੀ ਸਰਕਾਰ ਨੇ ਕੀਤਾ, ਸਾਡੇ ਗਰਦੌਰੀਆਂ ਬਜ਼ੁਰਗਾਂ ਦੀ ਉਹ ਵੀ ਤੋੜ ਦਿੱਤੀਆਂ, ਕਹਿੰਦੇ ਉਹ ਨਾ ਸਾਨੂੰ ਤੇਈ ਚ ਮਾਜਵਾ ਮਿਲਣਾ, ਨਾ ਸਾਨੂੰ ਹੁਣ ਬਾਈ ਮਿਲਣਾ ਮਾਜਵਾ, ਕੁਛ ਨਹੀਂ ਮਿਲਣਾ ਬਾਈ। ਬਸ ਸਮਾਜ ਸੇਵੀ ਤਾਂ ਬਹੁਤ ਧੰਨਵਾਦ ਜਿਹੜੇ ਆ ਕੇ ਸਾਡਾ ਰਾਸ਼ਨ ਜਾਂ ਜਿੱਦਾਂ ਵੀ ਕੀਤੇ ਜਾਂਦੇ ਆ। ਸਾਨੂੰ ਨਹੀਂ ਮਿਹਨਤ ਸਰਕਾਰ ਸਾਨੂੰ ਕੁਛ ਦੇਵੇਗੀ ਜਾਂ ਸਾਡੀ ਜ਼ਮੀਨਾਂ ਸੈਂਟਰ ਸਰਕਾਰ ਨੂੰ ਵੀ ਅਸੀਂ ਮੰਗ ਕਰਨੇ ਆ, ਮੋਦੀ ਸਾਹਿਬ ਜਿਵੇਂ ਕਹਿੰਦੇ ਨੇ ਕੱਲ੍ਹ ਨੂੰ ਆ ਰਹੇ ਨੇ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਡਾ ਜ਼ਮੀਨਾਂ ਦਾ ਹੱਲ ਕਰਵਾ ਦਿਓ। ਜਿੱਦਾਂ ਇਹ ਕਹਿੰਦੇ ਨੇ ਸੈਂਟਰ ਦੇ ਵਾਸਤੇ, ਜੇ ਦੋਵੇਂ ਨਹੀਂ ਕਰ ਸਕਦੇ ਤਾਂ ਪਾਸੇ ਹੋ ਜਾਣ, ਕੋਈ ਨਵਾਂ ਆ ਕੇ ਸਾਡਾ ਹੱਲ ਕਰਵਾ ਦੇਗਾ ਬਾਈ ਜੀ।
ਬਾਈ ਕਿੰਨੀਆਂ ਕੁ ਟਰਾਲੀਆਂ ਲੈ ਆਂਦੀਆਂ ਨੇ, ਕਿੰਨੀਆਂ ਕੁ ਲੱਗ ਗਈਆਂ, ਕਿੰਨੀਆਂ ਕੁ ਲੱਗ ਜਾਣਗੀਆਂ ਵੀ ਜਿਹਦੇ ਨਾਲ ਇਹ ਰਾਹ ਚੱਲ ਸਕਦਾ ਹੈ, ਲੋਕ ਵਿਚਾਰੇ ਆਸਾਨੀ ਨਾਲ ਫਿਰੋਜ਼ਪੁਰ ਨਾਲ ਜੁੜ ਸਕਦੇ ਆ ਜਾ ਸਕਦੇ ਆ?
ਅਸਲ ਦੇ ਵਿੱਚ ਬਾਈ ਜੀ ਤੁਸੀਂ ਲੰਘ ਕੇ ਆਏ ਹੋ, ਦੋ ਪੁਆਇੰਟ ਇਦਾਂ ਦੇ ਆ ਜਿੱਥੇ ਆਪਾਂ ਨੂੰ ਉਹ ਮਤਲਬ ਜਾਲੀਆਂ ਨਾਲ ਬੰਨ੍ਹ ਕੇ ਨਾ ਗੱਟੂ ਛੇ ਛੇ ਫੁੱਟ ਡੂੰਘਾ ਥੱਲੇ ਖਾਰਾ ਨੇ, ਜਿਹਦੇ ਵਿੱਚੋਂ ਆਪਾਂ ਟਰੈਕਟਰ ਲੰਘਾ ਕੇ ਲੈ ਕੇ ਆਏ ਆ, ਤੇ ਅੱਧੇ ਅੱਧੋਂ ਜ਼ਿਆਦਾ ਟਰੈਕਟਰ ਮਤਲਬ ਟਾਇਰਾਂ ਤੱਕ ਡੁੱਬ ਗਏ ਸੀ ਸਾਰੇ, ਉੱਥੋਂ ਟਰਾਲੇ ਲੈ ਕੇ ਆਏ, ਉਹ ਬੰਨ੍ਹ ਕੇ ਹੀ ਉੱਥੇ ਲਾਉਣੇ ਪੈਣੇ ਆ ਕਿ ਕੱਲਾ ਕੱਲਾ ਗੱਟੂ ਤਾਂ ਅਸੀਂ ਪਿੱਛੇ ਜ਼ੋਰ ਮਾਰ ਕੇ ਖਿਲਾਰਦੇ ਰਹੇ ਆ।
ਗੱਟੂ ਸੱਟਦੇ ਆ ਵੀਰੇ, ਗੱਟੂ ਤਾਂ ਪਾਣੀ ਸੱਟ ਦਿੰਦਾ ਗਾਂਹ ਤੱਕ, ਸਪੀਡ ਇੰਨੀ ਜ਼ਿਆਦੀ ਆ ਉਹਦੀ। ਤੇ ਉਹ ਆਏ ਵੀ ਹੁਣ ਫਿਰ ਜਾ ਕੇ ਅਸੀਂ ਭਰਾਂਗੇ ਗੱਟੂ। ਤੇ ਮੇਰੇ ਹਿਸਾਬ ਨਾਲ ਟਰੈਕਟਰ ਪੱਚੀ ਤੇ ਤੀਹ ਦੇ ਕਰੀਬ ਸੀਗੇ ਟਰੈਕਟਰ ਉੱਥੇ ਗਰਾਊਂਡ 'ਚ ਖੜੇ ਆ ਬਾਕੀ, ਤੇ ਗਾਂਹ ਆਉਂਦੇ ਹੀ ਨਹੀਂ ਪਏ। ਹੁਣ ਅਸੀਂ ਲਗਾਤਾਰ ਜਿੰਨੇ ਕੁ ਟੋਚਨ ਟਾਚਨ ਪਾ ਕੇ ਸਾਡੇ ਤੋਂ ਖਿੱਚੇ ਗਏ ਟਰੈਕਟਰ, ਉਹ ਅਸੀਂ ਇੱਥੇ ਲੈ ਆਏ ਸਾਰੇ ਆਪਦੇ, ਤੇ ਸਾਰੇ ਹੁਣ ਲਾ ਕੇ ਜਾਵਾਂਗੇ, ਲੱਗੇ ਪਏ ਆ।
ਹੂੰ ਬਿਲਕੁਲ ਸੜਕ ਬਣਨੀ ਚਾਹੀਦੀ ਆ, ਇਹ ਸਾਰਿਆਂ ਦੀ ਮੰਗ ਆ, ਪਰ ਬਣਾਵੇ ਕੌਣ? ਉਹ ਕਹਿੰਦੇ ਆ ਵੀ ਬਿੱਲੀ ਦੇ ਗਲ 'ਚ ਟੱਲੀ ਬੰਨੇ ਕੌਣ? ਉਹ ਟੱਲੀ ਬੰਨਣ ਵਾਲੇ ਹੁਣ ਸਮਾਜ ਸੇਵੀ ਆਏ ਨੇ ਔਰ ਇਹ ਕੋਸ਼ਿਸ਼ ਕਰ ਰਹੇ ਨੇ ਵੀ ਹੁਣ ਇਹਨੂੰ ਰਾਹ ਨੂੰ ਚਲਾਇਆ ਜਾਵੇ। ਆਓ ਵੇਖ ਲਓ ਕਿੰਨਾ ਕਿੰਨਾ ਪਾਣੀ, ਕਿੱਥੇ ਕਿੱਥੋਂ ਤੱਕ ਪਾਣੀ ਆਉਂਦਾ, ਔਰ ਨਜ਼ਰ ਮਾਰ ਲਓ। ਔਰ ਇੱਥੋਂ ਟਰੈਕਟਰ ਬੜਾ ਔਖਾ ਲੰਘਦਾ, ਬੰਦੇ ਵਿਚਾਰੇ ਕੀ ਲੰਘਣਗੇ ਰੱਸੀ ਨੂੰ ਫੜ ਕੇ। ਜੇ ਤਿਲਕ ਗਿਆ ਤਾਂ ਇੱਧਰ ਪਾਣੀ ਡੂੰਘਾ, ਇੱਧਰ ਰੁੜ ਜਾਣਾ, ਪਤਾ ਨਹੀਂ ਲੱਗਣਾ ਕਿੱਧਰ ਗਿਆ ਤੇ ਕਿੱਧਰੋਂ ਆਇਆ। ਪਰ ਇੱਥੇ ਕਈ ਟਰੈਕਟਰ ਔਰ ਕਈ ਟਰਾਲੀਆਂ ਔਰ ਹਜ਼ਾਰਾਂ ਗੱਟੇ ਮਿੱਟੀ ਦੇ ਪੱਥਰਾਂ ਦੇ ਭਰ ਕੇ ਇੱਥੇ ਗੁਰਪ੍ਰੀਤ ਹੋਣੀ ਲੈ ਕੇ ਆਏ ਨੇ ਔਰ ਇੱਥੇ ਸੜਕ ਤੇ ਲਾ ਰਹੇ ਨੇ। ਇਹਨਾਂ ਦੇ ਲਾਉਣ ਨਾਲ ਇੱਥੇ ਹਜ਼ਾਰਾਂ ਬੰਦੇ ਜਿਹੜੇ ਅੱਗੇ ਪਿੰਡ ਦੇ ਵਿੱਚ ਬੈਠੇ ਨੇ, ਜਿਹੜੇ ਆ ਜਾ ਨਹੀਂ ਸਕਦੇ, ਜਿਨ੍ਹਾਂ ਤੱਕ ਰਾਸ਼ਨ ਨਹੀਂ ਆ ਜਾ ਸਕਦਾ, ਉਹ ਆਸਾਨੀ ਦੇ ਨਾਲ ਇੱਥੋਂ ਲੰਘ ਸਕਣਗੇ। ਹਾਲਾਂਕਿ ਚਾਹੇ ਆਸੇ-ਪਾਸੇ ਪਾਣੀ ਡਾਊਨ ਵੀ ਹੋਈ ਦੀਆਂ ਖਬਰਾਂ ਆ ਰਹੀਆਂ ਨੇ, ਪਰ ਇਸ ਏਰੀਆ ਦੇ ਵਿੱਚ ਤਾਂ ਪਾਣੀ ਲਗਾਤਾਰ ਵਧਿਆ, ਕਿਉਂਕਿ ਚਾਰੇ ਪਾਸੇ ਦੇ ਦਰਿਆ ਔਰ ਇੱਕ ਪਾਸੇ ਸਰਹੱਦੀ ਤਾਰ ਜੋ ਕਿ ਜ਼ੀਰੋ ਲਾਈਨ ਭਾਰਤ ਪਾਕਿਸਤਾਨ ਦੀ ਆ, ਔਰ ਪੂਰੇ ਮਾੜੇ ਹਾਲਾਤਾਂ ਦੇ ਵਿੱਚ ਇਹ ਪਿੰਡ ਆ। ਕਈ ਘਰ ਦਰਿਆ ਖੋਰ ਖੋਰ ਕੇ ਇੰਨੀ ਘਟਾ ਲੱਗੀ ਆ ਵੀ ਉਹਨਾਂ ਨੂੰ ਖੋਰ ਖੋਰ ਕੇ ਵਿੱਚ ਸੁੱਟ ਰਿਹਾ। ਪਰ ਮੇਨ ਮਿਸ਼ਨ ਜਿਹੜਾ ਇਹਨਾਂ ਨਾਲ ਅਸੀਂ ਗੱਲ ਕੀਤੀ ਸੀ, ਇਹਨਾਂ ਦਾ ਕਹਿਣਾ ਸੀ ਕਿ ਮੇਨ ਕੰਮ ਸਾਡਾ ਇਹ ਵੀ ਸੜਕ ਨੂੰ ਬਣਾ ਕੇ ਅੱਗੇ ਜਿਹੜੇ ਘਰ ਦਰਿਆ ਆਪਣੇ ਵਿੱਚ ਖੋਰ ਖੋਰ ਕੇ ਲੈ ਕੇ ਜਾ ਰਿਹਾ, ਜਿਵੇਂ ਹਬੀਬ ਕੇ ਬੰਨ ਵਾਲਾ ਸੀ, ਉਹਨੂੰ ਗੱਟੇ ਲਾਉਣੇ ਆ। ਉੱਥੇ ਜੇ ਗੱਟੇ ਲੱਗਣਗੇ ਤਾਂ ਸ਼ਾਇਦ ਲੋਕਾਂ ਦੇ ਘਰ ਬਚ ਜਾਣਗੇ, ਉੱਥੋਂ ਥੋੜਾ ਜਿਹਾ ਦਰਿਆ ਦਾ ਮੁੱਖ ਜਿਹੜਾ ਉਹ ਮੁੜ ਜੇਗਾ। ਪਰ ਉਹ ਦਰਿਆ ਦਾ ਮੁੱਖ ਤਾਂ ਉਦੋਂ ਮੁੜੇਗਾ ਜਦੋਂ ਸਾਰੀਆਂ ਟਰਾਲੀਆਂ ਤੇ ਸਾਰੀ ਟੀਮ ਇਹ ਉੱਥੇ ਪਹੁੰਚ ਜੇਗੀ ਇਹਨਾਂ ਰਾਵਾਂ ਨੂੰ ਬਣਾ ਕੇ, ਔਰ ਉੱਥੇ ਗੱਟੇ ਤੇ ਗੱਟਾ ਲੱਗਣਾ ਸ਼ੁਰੂ ਹੋ ਜਾਏਗਾ। ਜਦੋਂ ਲੱਗ ਗਿਆ ਤਾਂ ਉੱਥੋਂ ਵੀ ਢਾਹ ਲੱਗਣੀ ਪਿੰਡ ਨੂੰ ਉਹ ਬਚ ਜੇਗੀ ਔਰ ਪਿੰਡ ਦੇ ਜਿਹੜੇ ਘਰ ਨੇ ਉਹ ਡਿੱਗਣੋਂ, ਟੁੱਟਣੋਂ, ਪਾਣੀ ਦੇ ਵਿੱਚ ਜਾਣੋਂ ਬਚ ਜਾਣਗੇ। ਤੁਹਾਡੀ ਕੋਈ ਰਾਏ ਆ ਇਸ ਬਾਬਤ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।
ਸੋ ਨਿਹਾਲ।
ਓਕੇ।